ਇਸ ਵੱਲ ਦੀ ਖਬਰ ਪੁਣ ਚਿਲਾ ਪਟਾਲਾ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆ ਰਹੀ ਹੈ ਮਿਲੀ ਜਾਣਕਾਰ ਦੇ ਮੁਤਾਬਕ ਥਾਣਾ ਡੇਰਾ ਬਾਬਾ ਨਾਨਕ ਦੀ ਚੌਂਕੀ ਮਾਲੇਵਾਲ ਅਦੀਨ ਆਉਂਦੇ ਪਿੰਡ ਅਲਾਵਲਵਾਲ ਦੀ ਇੱਕ ਸਾਬਕਾ ਫੌਜੀ ਜਿਸ ਦਾ ਨਾਮ ਜਸਵੰਤ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਉਮਰ ਕਰੀਬ 4 ਸਾਲ ਦੱਸੀ ਜਾ ਰਹੀ ਹੈ ਉਸ ਦੀ ਇੱਕ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋਈ ਹੈ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਕਿ ਸਾਬਕਾ ਫੌਜੀ ਮ੍ਰਿਤਕ ਜਸਵੰਤ ਸਿੰਘ ਇੱਕ ਨਿੱਜੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਅਤੇ ਸਾਈਕਲ ਤੇ ਡਿਊਟੀ ਤੋਂ ਘਰ ਵਾਪਸ ਆ ਰਿਹਾ ਸੀ ਜਦੋਂ ਇਹ ਹਾਦਸਾ ਵਾਪਰਿਆ ਜਿੱਥੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਉਥੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ ਅਤੇ ਗੱਡੀ ਦੀ ਪਛਾਣ ਹੋ ਚੁੱਕੀ ਹੈ ਅਤੇ ਇਸ ਸਬੰਧੀ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾਏਗੀ ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾੜੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ। ਪੱਤਰਕਾਰ ਨਰਿੰਦਰ ਕੌਰ ਮureਵਾਲ ਤੋਂ ॠंकू ਰਾਜਾ ਦੀ ਇੱਕ ਖਾਸ ਰਿਪੋਰਟ। ਜੰਗੀ ਤਕੋ ਸਰਦਾਰ ਜਸਵੰਤ ਸਿੰਘ ਜਨਾਜੀ ਜੀ ਕਾਲ ਡਿਊਟੀ ਤੋਂ ਆਉਂਦੇ ਹੀ ਸ਼ਾਮ ਨੂੰ ਤੇ ਡਿਊਟੀ ਤੋਂ ਆਉਂਦੇ ਆ ਗੱਡੀ ਮਾਰੀ ਇਹਨਾਂ ਦੇ ਵਿੱਚ ਸਾਡਾ ਤੇ ਸਾਰਾ ਕੋਸ਼ੇ ਦੇ ਸਤੇ ਹੀ ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ ਦੇਤਾ ਦੀ ਪਤਾ ਦਵੇ ਘਰ ਹੀ ਨੇ ਜੜੇ ਸਾਡਾ ਘਰ ਆ ਨਾਂ ਦੇ ਚੁੱਤੇ ਚੱਲਦਾ ਈ ਸਾਡਾ ਕੋਕਰੀ ਲਾ ਗਿਆ ਜੀ ਪਿਆਰੀ ਮੈਂ ਤੇ ਆ ਆਪਣੇ ਪਿਆਰੀ ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ ਤੇ ਘਰੰਤ ਖੁੱਲੇ ਕਰਦੇ ਈ ਡਿਊਟੀ ਜੀ ਚਾਤਾ ਤੇ ਆਰੇ ਦੇਖੋ ਜੀ ਜੀਓ ਇਨਸਾਫ ਚਾਹ ਦਾਂ ਸਾਬ ਕੱਲ ਸਾਡੀ ਦੇਣ ਕੋਈ ਸਾਡੀ ਮਦਦ ਕਰ ਗਰੀਬ ਬੰਦਾ ਹਾਨੀ ਐ ਗਰੀਬ ਬੰਦੇ ਆਂ ਪਿੰਡਾਂ ਨਾਲ ਆਉਣ ਵਾਲ ਜੁਰਗੰਦਤੋਈ ਹੈ ਜੀ ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ ਇੱਥੇ ਸਕਿਉਰਟੀ ਗਾਰਡ ਰੋਟੀ ਕਰਦੇ ਡਰੈਂਡ ਪਬਲਿਕ ਇਹ ਸ਼ਾਮ ਨੂੰ ਆ ਰਹੇ ਰੋਜ਼ਾਨਾ ਤੌਰ ਤੇ 6 ਵਜੇ ਨੂੰ ਇਧਰੋਂ ਅਹੀਂ ਮਗਰੇ ਆ ਰਹੇ ਪਹਿਲਾਂ ਸਾਡੇ ਤੋਂ ਹੀ ਪਹਿਲਾਂ ਨਿਕਲੇ ਹਿਮਾਲੇ ਵਾਲ ਪੁੱਲ ਤੇ ਆ ਇਹ ਸਾਡੇ ਤੋਂ 10 15 ਮਿੰਟ ਪਹਿਲਾਂ ਨਿਕਲੇ ਜਦੋਂ ਪੋਣਿਆ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀ ਆ ਉਹਦੇ ਵਿੱਚ ਉਹਨਾਂ ਨੇ ਗੱਡੀਆਂ ਲਿਆ ਕੇ ਮਾਰੀ ਆ ਇਹ ਆਪਣੀ ਸਾਈਡ ਤੇ ਜਾ ਰਹੇ ਸੀ ਇਹ ਗਲਤ ਜਾ ਰਹੇ ਗੱਡੀ ਵਾਲੇ ਇਹਨਾਂ ਨੇ ਲਿਆ ਕੇ ਮਗਰਮਾਰੀ ਗੱਡੀ ਤੇ ਨੁਕਸਾਨ ਕਰਕੇ ਮਾਰ ਕੇ ਤੇ ਧੂਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵੀ ਛੁੱਟ ਗਏ ਆ ਤੇ ਗੱਡੀ ਦਾ ਖਰਾਬ ਹੋ ਗਿਆ ਉਹ ਸ਼ਾਇਦ ਤੇ ਜੀ ਸਨਾਕਤ ਬੰਦੇ ਨਹੀਂ ਹੋਗੇ ਜੀ ਲਾਲੇ ਨੰਗਲ ਦੇ ਬੰਦੇ ਗੱਡੀ ਵਰਨਾ ਨਹੀਂ ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਇਹ ਕਾਰਵਾਈ ਤੇ ਹੁਣ ਲਿਆਉਣ ਜੇ ਫੇਰੀ ਹੋਈ ਹੈ ਜੇ ਕਾਰਵਾਈ ਕੋਈ ਨਹੀਂ ਹੋਈ ਪੋਸ਼ਟ ਮੈਨ ਨੂੰ ਕਰਾਉਣੀ ਚੱਲੀ ਹੈ। ਬੱਚੇ ਜੀ ਤਿੰਨ, ਦੋ ਲੜਕੀਆਂ, ਇੱਕ ਲੜਕਾ ਹੈ। ਮੰਗੇ ਹੁਣ ਸਾਫ਼ ਹੋਣਾ ਚਾਹੀਦਾ ਮੰਗ ਤੇ ਹੂੰ। ਜੀ ਐਸੇ ਬਹੁਤ ਸਨੀ ਜੀ। ਬੋਲੇ ਅਸੀਂ ਇਹਦਾ ਮਾਮਲਾ ਜੀ ਹੈ। ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ, ਪੁੱਤਰ ਸੂਰਤਾ ਸਿੰਘ ਵਾਸੀ ਜ਼ਾਲਮਵਾਲ ਪੀਐਸ ਡੇਰਾ ਬਣਾਣਾ। ਹੂੰ। ਇਸ ਸਕਿਉਰਿਟੀ ਗਾਰਡ ਦੀ ਨੌਕਰੀ ਕਰਦੇ। ਵਾਲੇ ਨਾਲ ਸਕੂਲ ਦੇ ਵਿੱਚ। ਹਾਂਜੀ ਜੀ। ਉਸ ਵਾਪਸ ਆਤਾ ਆ ਰਹੇ ਸੀ। ਜ਼ਰਬਾਨੀ ਰਾਤਾ। ਜੀ ਜੀ। ਤਾਂ ਪਰੇ ਪਿੰਡਦਾਰ ਵਾਲੇ ਤੋਂ ਆ ਰਹੇ ਸੀ ਇਧਰੋਂ ਇੱਕ ਵਰਦਾ ਗੱਡੀ ਜਾ ਰਹੀ ਸੀ ਜਿਹੜਾ ਰਸਤੇ ਵਿੱਚ ਇਹਨਾਂ ਦਾ ਸਿੱਟਕ ਹੋ ਗਿਆ ਇਹ ਬਿਜੁਰਗ ਦੀ ਮੁਹਤ ਹੋਈ ਸਾਰੇ ਸੈਂਟਰ ਤੋਂ ਵੀ ਜਾ ਰਿਹਾ ਸੀ ਜੇ ਵੀ ਜਾ ਰਹੇ ਚਾਲਕ ਪਜੀ ਹੈ ਜੀ ਹਾਲੀ ਜੋਬਲ ਆ ਗਿਆ ਜੋਬਲ ਆਦਾ ਬਣਾ ਜੀ ਇਹ ਨਾਲੇ ਨਗਲਦਾ ਜੀ ਇਹਨਾਂ ਨੂੰ ਮਕਰਬੰਦ ਅੱਛ ਚ ਕਰ ਲਿਆ ਜੀ ਅਸੀਂ ਇੰਨ ਦਾ ਜੀ ਉਸ ਬਾਠ ਕਰਵਾ ਕੇ ਦੇ ਤੁਰਤ ਪਹੁੰਚ ਆਪਾਂ ਬਿਚੇ ਲੰਦੀ ਜਾਊ ਜਿਹੜਾ ਸਾਕਲ ਹੀ ਆ ਜੀ ਉਹ ਰਿਕਵਰ ਕਰ ਲਿਆ ਗੱਡੀ ਰਿਕਵਰ ਕਰਨ ਵਾਲੀ ਸੀ